ਇੱਥੇ ਕੋਈ ਵੀ ਆ ਕੇ ਸ਼ਰਧਾ ਨਾਲ, ਭਾਵਨਾ ਦੇ ਨਾਲ ਇਸ਼ਨਾਨ ਕਰੇ ਤਾਂ ਉਹਦੇ ਹਰ ਇੱਕ ਰੋਗ ਠੀਕ ਹੋਏਗਾ। ਅੱਜ ਵੀ ਸੰਗਤਾਂ ਇਸ ਅਸਥਾਨ ਤੇ ਆ ਕੇ ਇਸ਼ਨਾਨ ਕਰਦੀਆਂ ਹਨ, ਅਰਦਾਸਾਂ ਕਰਦੀਆਂ ਹਨ, ਉਹਨਾਂ ਦੇ ਭਿਆਨਕ ਤੋਂ ਭਿਆਨਕ ਰੋਗ ਠੀਕ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਪਰਿਵਾਰ ਸ਼ਹੀਦ ਕਰਵਾ ਕੇ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਉੱਚ ਦਾ ਪੀਰ ਬਣ ਕੇ ਇਸ ਅਸਥਾਨ ਤੇ ਆਏ ਸਨ। ਜਿਸ ਸਥਾਨ ਤੇ ਸਤਿਗੁਰੂ ਜੀ ਦਾ ਪਲੰਘ ਰੱਖਿਆ ਗਿਆ, ਉਸ ਅਸਥਾਨ ਨੂੰ ਅੱਜ ਗੁਰਦੁਆਰਾ ਮੰਜੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਜਗ੍ਹਾ ਸਤਿਗੁਰੂ ਜੀ ਦਾ ਇੱਕ ਬਹੁਤ ਹੀ ਪਿਆਰ ਵਾਲਾ ਸਿੱਖ ਰਿਹਾ ਕਰਦਾ ਸੀ, ਜੋ ਕਿ ਘੋੜਿਆਂ ਦਾ ਵਪਾਰੀ ਸੀ, ਜਿਸ ਦਾ ਇਤਿਹਾਸ ਵਿੱਚ ਨਾਮ ਆਉਂਦਾ ਹੈ ਭਾਈ ਨਗਾਈਆ ਸਿੰਘ। ਇਸ ਨੇ ਸਤਿਗੁਰੂ ਜੀ ਨੂੰ ਇੱਕ ਬਹੁਤ ਹੀ ਪਿਆਰਾ ਘੋੜਾ ਭੇਟ ਕੀਤਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਪਲੰਘ ਵਾਪਸ ਦੇ ਕੇ ਭੇਜ ਦਿੱਤਾ। ਜਦੋਂ ਸਤਿਗੁਰੂ ਜੀ ਇਸ ਪਿੰਡ ਵਿੱਚ ਆਏ ਤਾਂ ਲਾਗੇ ਹੀ ਇੱਕ ਮਾਤਾ ਗੋਹਾ ਪੱਥ ਰਹੀ ਸੀ। ਸਤਿਗੁਰੂ ਜੀਆਂ ਨੇ ਮਾਤਾ ਨੂੰ ਪੁੱਛਿਆ ਵੀ ਮਾਤਾ, ਅਸੀਂ ਇਸ਼ਨਾਨ ਕਰਨਾ ਹੈ, ਕਿਤੋਂ ਜਲ ਮਿਲ ਸਕਦਾ ਹੈ? ਤਾਂ ਮਾਈ ਕਹਿਣ ਲੱਗੀ, ਪੀਰ ਜੀ, ਇਹ ਥੇਹ ਦੀ ਧਰਤੀ ਹੈ, ਇੱਥੇ ਜਲ ਨਹੀਂ ਹੈ। ਦੂਰ ਇੱਕ ਖੂਹ ਵਿੱਚ ਇੱਕ ਬਹੁਤ ਵੱਡਾ ਅਜਗਰ ਰਹਿੰਦਾ ਹੈ, ਉੱਥੇ ਕੋਈ ਨਹੀਂ ਜਾ ਸਕਦਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਤੀਰ ਮਾਰ ਕੇ ਉਸ ਅਜਗਰ ਦੀ ਮੁਕਤੀ ਕੀਤੀ, ਉਸ ਦਾ ਉਧਾਰ ਕੀਤਾ ਤੇ ਉਹ ਅਜਗਰ ਖੂਹ ਵਿੱਚ ਡਿੱਗ ਪਿਆ। ਤੇ ਜਦੋਂ ਸਿੱਖ ਖੂਹ ਵਿੱਚੋਂ ਪਾਣੀ ਲੈਣ ਗਏ ਤਾਂ ਕੀ ਵੇਖਿਆ ਵੀ ਸਾਰੇ ਖੂਹ ਦਾ ਰੰਗ ਲਾਲ ਹੋ ਗਿਆ ਸੀ। ਤੇ ਆ ਕੇ ਸਤਿਗੁਰੂ ਜੀ ਨੂੰ ਦੱਸਿਆ, ਮਹਾਰਾਜ, ਅਜਗਰ ਦੇ ਖੂਨ ਦੇ ਨਾਲ ਸਾਰੇ ਖੂਹ ਦਾ ਰੰਗ ਲਾਲ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਹੋਰ ਤੀਰ ਲਾਗੇ ਹੀ ਮਾਰਿਆ ਤੇ ਉੱਥੋਂ ਪਵਿੱਤਰ ਜਲ ਦਾ ਸੋਮਾ ਪ੍ਰਗਟ ਹੋ ਗਿਆ। ਗੁਰੂ ਜੀ ਨੇ ਵੀ ਇਸ਼ਨਾਨ ਕੀਤਾ ਤੇ ਸਿੱਖਾਂ ਨੇ ਵੀ ਇਸ਼ਨਾਨ ਕੀਤਾ। ਤੇ ਜਦੋਂ ਇਹ ਕੌਤਕ ਉਸ ਮਾਈ ਨੇ ਵੇਖਿਆ ਤਾਂ ਸਤਿਗੁਰੂ ਜੀ ਦੇ ਚਰਨਾਂ ਤੇ ਆ ਕੇ ਢਹਿ ਪਈ ਤੇ ਕਹਿਣ ਲੱਗੀ, ਪੀਰ ਜੀ, ਤੁਸੀਂ ਤਾਂ ਬਹੁਤ ਵੱਡੇ ਪੀਰ ਹੋ, ਤੁਸੀਂ ਕਮਾਲ ਦੇ ਪੀਰ ਹੋ, ਕਿਰਪਾ ਕਰੋ, ਮੇਰੇ ਸਰੀਰ ਤੇ ਬਹੁਤ ਹੀ ਭਿਆਨਕ ਕੋਹੜ ਹੈ, ਆਪ ਜੀ ਦੀ ਕਿਰਪਾ ਹੋਵੇ ਤਾਂ ਤੁਸੀਂ ਮੇਰਾ ਵੀ ਰੋਗ ਠੀਕ ਕਰ ਦਿਓ। ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਮਾਤਾ ਨੂੰ ਆਖਿਆ, ਐ ਮਾਤਾ, ਜਿਹੜਾ ਅਸੀਂ ਆਹ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਹੈ, ਇਸ ਸੋਮੇ ਵਿੱਚ ਤੂੰ ਤਾਂ ਕੀ, ਇੱਥੇ ਕੋਈ ਵੀ ਆ ਕੇ ਸ਼ਰਧਾ ਨਾਲ, ਭਾਵਨਾ ਦੇ ਨਾਲ ਇਸ਼ਨਾਨ ਕਰੇ ਤਾਂ ਉਹਦੇ ਹਰ ਇੱਕ ਰੋਗ ਠੀਕ ਹੋਏਗਾ। ਅੱਜ ਵੀ ਸੰਗਤਾਂ ਇਸ ਅਸਥਾਨ ਤੇ ਆ ਕੇ ਇਸ਼ਨਾਨ ਕਰਦੀਆਂ ਹਨ, ਅਰਦਾਸਾਂ ਕਰਦੀਆਂ ਹਨ, ਉਹਨਾਂ ਦੇ ਭਿਆਨਕ ਤੋਂ ਭਿਆਨਕ ਰੋਗ ਠੀਕ ਹੁੰਦੇ ਹਨ। ਆਪ ਜੀ ਵੀ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਤੇ ਸਤਿਗੁਰ ਜੀ ਨੇ ਤੀਰ ਮਾਰਿਆ ਤੇ ਇਸ ਅਸਥਾਨ ਤੋਂ ਜਲ ਦਾ ਸੋਮਾ ਪ੍ਰਗਟ ਹੋਇਆ। ਇਸ ਅਸਥਾਨ ਨੂੰ ਅੱਜ ਕੱਲ੍ਹ ਗੁਰਦੁਆਰਾ ਤੀਰਸਰ ਸਾਹਿਬ ਨਾਲ ਜਾਣਿਆ ਜਾਂਦਾ ਹੈ। ਆਪ ਜੀ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅਤੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਭਾਈ ਨਗਾਈਆ ਜੀ ਨੇ ਸਤਿਗੁਰੂ ਜੀ ਨੂੰ ਘੋੜਾ ਦਿੱਤਾ ਸੀ, ਭੇਟ ਕੀਤਾ ਸੀ, ਉਸ ਘੋੜੇ ਤੇ ਚੜ੍ਹ ਕੇ ਸਤਿਗੁਰੂ ਜੀ ਰਾਏਕੋਟ ਵੱਲ ਚਾਲੇ ਪਾ ਦਿੱਤੇ। ਇਹ ਸੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅਤੇ ਹੋਰ ਸੰਗਤਾਂ ਨਾਲ ਵੀ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਜਿਨ੍ਹਾਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੇ ਨਹੀਂ ਦਰਸ਼ਨ ਕੀਤੇ, ਉਹ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੈ ਜੀ। ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।